ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਤੁਹਾਡਾ, ਅੱਜ ਮੀਟਿੰਗ ਰੱਖੀ ਹੈ?
ਮੈਂ ਬਲਤੇਜ ਸਿੰਘ ਬਾਂਦਰ, Convener, Malwa Zone Private Bus Operator Association। ਅਸੀਂ ਜਿਹੜਾ ਇਹ ਅੱਜ ਹੈਗਾ ਵਪਾਰੀਆਂ ਨਾਲ ਰਲ ਕੇ ਜਿਹੜੇ ਇੱਕ ਹਫ਼ਤੇ ਤੋਂ ਅਸੀਂ ਮੀਟਿੰਗਾਂ ਕਰ ਰਹੇ ਸੀ, ਮਹਿਣਾ ਚੌਂਕ ਹੈ, ਧੋਬੀ ਬਾਜ਼ਾਰ ਹੈ, ਕੱਪੜਾ ਮਾਰਕੀਟ ਹੈ, ਇਹ ਸਾਰੀਆਂ ਮਾਰਕੀਟਾਂ ਨਾਲ ਅਸੀਂ ਮੀਟਿੰਗਾਂ ਕੀਤੀਆਂ ਵੀ ਜਿਹੜਾ ਬੱਸ ਸਟੈਂਡ ਹੈ ਇਹ ਬਾਹਰ ਜਾ 6-7 ਕਿਲੋਮੀਟਰ ਤੇ ਇੱਕ ਨੁੱਕਰ ਤੇ ਮਲੋਟ ਰੋਡ ਤੇ ਲਿਜਾਇਆ ਜਾ ਰਿਹਾ, ਜਿਹਦੇ ਨਾਲ ਸ਼ਹਿਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਜਾ ਰਿਹਾ। ਕਿਉਂਕਿ ਜਿਹੜਾ ਜਿੰਨਾ ਵੀ ਇੱਥੇ ਪ੍ਰਬੰਧਕੀ ਕੰਪਲੈਕਸ ਹੈ, ਚਾਹੇ ਉਹ ਕਚਹਿਰੀ ਹੈ, ਸਿਵਲ ਦੇ ਹੈਗੇ, ਡੀਸੀ ਦਫ਼ਤਰ ਹੈ, ਤਹਿਸੀਲਦਾਰ ਹੈ, ਹਰ ਤਰ੍ਹਾਂ ਦੇ ਜਿਹੜੇ ਦਫ਼ਤਰ ਹੈ ਉਹ ਇੱਥੇ ਹੈ, ਡਾਕਖਾਨਾ ਇੱਥੇ ਹੈ, ਹਸਪੀਟਲ ਇੱਥੇ ਹੈ, ਬੱਸ ਸਟੈਂਡ, ਰਜਿੰਦਰਾ ਕਾਲਜ ਇੱਥੇ ਹੈ। ਹਰ ਤਰ੍ਹਾਂ ਦੇ ਲੋਕਾਂ ਨੇ ਜਿਹਨੇ ਜਿੱਥੇ ਆਉਣਾ ਉਹ ਇੱਥੇ ਆਉਣਾ ਹੈ। ਜਿਹੜੇ ਉਹ 6-7 ਕਿਲੋਮੀਟਰ ਤੋਂ ਆਉਣਾ ਹੈ ਉਹ ਕਿਸੇ ਤਰ੍ਹਾਂ ਦਾ ਵਾਇਬਲ ਨਹੀਂ ਹੋਊਗਾ। ਜਿਹੜੇ ਇਹ ਕਹਿੰਦੇ ਆ ਵੀ ਇੱਥੇ ਟ੍ਰੈਫਿਕ ਜਾਮ ਦੀ ਸਮੱਸਿਆ ਹੈਗੀ ਹੈ, ਬੱਸਾਂ ਨਾਲ ਤਾਂ ਕੋਈ ਟ੍ਰੈਫਿਕ ਜਾਮ ਨਹੀਂ ਹੋਣਾ ਹੈਗਾ, ਕਿਉਂਕਿ ਹੁਣ ਦੋ ਰਿੰਗ ਰੋਡ ਨਿਕਲ ਗਈਆਂ ਹੈਗੀਆਂ, ਟਰੱਕ ਵਗੈਰਾ ਬਾਹਰ ਦੀ ਹੋ ਗਏ ਹੈ। ਤੇ ਜਿੱਥੋਂ ਤੱਕ ਜਿਹੜੇ ਬੱਸਾਂ ਦੇ ਇਹ ਟ੍ਰੈਫਿਕ ਦੀ ਜਾਮ ਦੀ ਗੱਲ ਕਰਦੇ ਆ, ਜੇ ਉਹ ਬਣਾਉਂਦੇ ਆ ਮਲੋਟ ਰੋਡ ਤੇ ਬੱਸ ਸਟੈਂਡ, ਤਾਂ ਉਹ ਇੱਕ ਨਹੀਂ, ਇਹ ਪੰਜ ਬਣਨਗੇ। ਬਰਨਾਲਾ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਤੋਂ ਜਿਹੜੀ ਸਵਾਰੀ ਹੈ ਉਹ ਬੀਬੀ ਵਾਲਾ ਚੌਂਕ 'ਚ ਉਤਰੂਗੀ। ਗੋਨਿਆਣਾ ਤੋਂ ਆਉਣ ਵਾਲੀ ਜਿਹੜੀ ਸਵਾਰੀ ਹੈ ਉਹ ਘਨੱਈਆ ਚੌਂਕ 'ਚ ਉਤਰੂਗੀ। ਮਾਨਸਾ ਰੋਡ ਤੋਂ ਆਉਣ ਵਾਲੀ ਸਵਾਰੀ ਹੈ ਉਹ ਆਈਟੀਆਈ ਚੌਂਕ 'ਚ ਉਤਰੂਗੀ। ਡੱਬਵਾਲੀ ਤੋਂ ਆਉਣ ਵਾਲੀ ਸਵਾਰੀ ਹੈ ਉਹ ਇੰਜੀਨੀਅਰਿੰਗ ਕਾਲਜ ਕੋਲੇ ਉਤਰੂਗੀ। ਤੇ ਸਾਰੇ ਥਾਵਾਂ ਤੋਂ ਆਟੋ ਹੀ ਚੱਲਣਗੇ। ਆਟੋਆਂ ਦਾ ਘੜਮੱਸ ਇੰਨਾ ਵੱਜੂਗਾ ਕਿ ਸ਼ਹਿਰ ਦੇ ਵਿੱਚ ਦੀ ਲੰਘਣਾ ਮੁਸ਼ਕਲ ਹੋ ਜਾਊਗਾ। ਅੱਜ ਵੀ ਤੁਸੀਂ ਇਹ ਦੇਖ ਸਕਦੇ ਆ ਵੀ ਦਿਨ 'ਚ ਤਿੰਨ ਤੋਂ ਚਾਰ ਵਾਰੀ ਜਿਹੜਾ ਹੈਗਾ ਹਨੂਮਾਨ ਚੌਂਕ ਤੋਂ ਲੈ ਕੇ ਕਚਹਿਰੀ ਤੱਕ ਜਾਮ ਲੱਗਦਾ ਹੈ। ਤੇ ਉਸ ਤੋਂ ਬਾਅਦ ਤਾਂ ਟੈਂਪੂਆਂ ਦੀ, ਕਿਉਂਕਿ ਇੱਕ ਬੱਸ ਦੀ ਸਵਾਰੀ ਲਿਆਉਣ ਵਾਸਤੇ 15 ਤੋਂ 20 ਆਟੋ ਦੀ ਲੋੜ ਪਊਗੀ। ਇੰਨਾ ਘੜਮੱਸ ਵੱਜ ਜਾਣਾ ਕਿ ਸ਼ਹਿਰ ਸਾਰਾ ਜਾਮ ਹੋ ਕੇ ਰਹਿ ਜਾਊਗਾ। ਇਹਦਾ ਜਿਹੜਾ ਦੂਰ ਬੱਸ ਸਟੈਂਡ ਲਿਜਾਣਾ, ਇਹਦਾ ਹੱਲ ਨਹੀਂ ਹੈਗਾ। ਇਹਦੇ ਵਾਸਤੇ ਐਲੀਵੇਟਡ ਰੋਡ ਬਣਾਉਣੀ ਚਾਹੀਦੀ ਹੈ। ਇੱਥੋਂ ਐਲੀਵੇਟਡ ਰੋਡ ਬਣਾਈ ਜਾਵੇ, ਉਧਰ ਰੋਜ਼ ਗਾਰਡਨ ਤੋਂ ਲੈ ਕੇ ਆਈਟੀਆਈ ਚੌਂਕ ਤੱਕ ਬਣਾਈ ਜਾਣੀ ਚਾਹੀਦੀ ਹੈ, ਪੁਰਾਣੇ ਬੱਸ ਸਟੈਂਡ ਤੋਂ ਬੀਬੀ ਵਾਲਾ ਰੋਡ ਤੱਕ ਬਣਾਈ ਜਾਣੀ ਚਾਹੀਦੀ ਹੈ। ਪਾਵਰ ਹਾਊਸ 100 ਫੁੱਟੀ ਤੱਕ ਤਾਂ ਸਰਕਾਰੀ ਜ਼ਮੀਨ ਹੀ ਇੱਕ ਸਾਈਡ ਤੇ, ਪਾਵਰ ਹਾਊਸ ਰੋਡ ਨੂੰ ਡਬਲ ਕੀਤਾ ਜਾ ਸਕਦਾ ਹੈ। ਇਹ ਜਿਹੜੇ ਉਹ ਇਹ ਹੱਲ ਹੋ ਸਕਦੇ ਆ, ਕਿਉਂਕਿ ਜਿਹੜੇ ਬੱਸਾਂ ਤੇ ਗਰੀਬ ਜਨਤਾ ਆਉਂਦੀ ਹੈ, ਜਿਹੜੇ ਮਾਰਕੀਟ 'ਚ ਇੱਥੋਂ ਆਉਣਾ, ਪਹਿਲਾਂ ਤਾਂ ਉਹ ਬੱਸ ਦਾ ਕਿਰਾਇਆ ਦੇ ਕੇ ਆਉਣਗੇ, ਫਿਰ ਉਹਨਾਂ ਨੂੰ 20 ਤੋਂ 30 ਰੁਪਏ ਆਟੋ ਦਾ ਕਿਰਾਇਆ ਦੇਣਾ ਪਊਗਾ। ਲੋਕਾਂ ਤੇ ਆਰਥਿਕ ਬੋਝ ਵੀ ਪਊਗਾ ਤੇ ਉਹਨਾਂ ਦੇ ਸਮੇਂ ਦੀ ਬਰਬਾਦੀ ਵੀ ਹੋਊਗੀ।
ਡੀਸੀ ਸਾਹਿਬ ਨਾਲ ਮੀਟਿੰਗ ਹੋਈ ਕਿਸ?
ਨਹੀਂ, ਇਸ ਮਸਲੇ 'ਚ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਨਹੀਂ ਹੋਈ ਹੈ। ਅਜੇ ਅਸੀਂ ਲੋਕਾਂ ਨੂੰ ਦੇ ਵਿੱਚ ਆਪਦੀ ਗੱਲ ਲੈ ਕੇ ਜਾ ਰਹੇ ਹਾਂ। ਜਦੋਂ ਸਾਡੇ ਨਾਲ ਚਾਰ ਜਥੇਬੰਦੀਆਂ ਸਾਰੀਆਂ ਜੁੜਦੀਆਂ, ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਐਮਐਲਏ ਸਾਹਿਬ ਨੂੰ ਵੀ ਮਿਲਾਂਗੇ, ਸਾਰਿਆਂ ਨੂੰ, ਯਾਨੀ ਜੋ ਵੀ ਮੋਹਤਬਰ ਸੱਜਣ ਹੈ ਉਹਨਾਂ ਨੂੰ ਜਾ ਕੇ ਮਿਲਿਆ ਜਾਊਗਾ ਤੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਬੱਸ ਸਟੈਂਡ ਨੂੰ ਇੱਥੇ ਹੀ ਰੱਖਿਆ ਜਾਵੇ।
ਪਤਾ ਲੱਗਿਆ ਕਿ ਬੱਸ ਸਟੈਂਡ ਦੀਆਂ ਜਿਹੜੀਆਂ ਤਿਆਰੀਆਂ ਹੋ ਚੁੱਕੀਆਂ ਨੇ, ਉੱਥੇ ਸਫਾਈ।
ਹਾਂ, ਉਹਨਾਂ ਵੱਲੋਂ ਉਹ ਤਿਆਰੀਆਂ ਕਰੀ ਜਾ। ਇਹ ਦੇਖੋ, ਅਸੀਂ ਵੀ ਜਿਹੜਾ ਜੇ ਇਹਨੂੰ ਆਪਾਂ ਇਹ ਕਹੀਏ ਵੀ ਸੰਘਰਸ਼ ਲੇਟ ਛੇੜਿਆ, ਇਦੂੰ ਪਹਿਲਾਂ ਜਦੋਂ ਵੀ ਗੱਲ ਚੱਲਦੀ ਸੀ, ਇਹੀ ਸੀ ਵੀ ਇਹਨਾਂ ਨੇ ਤਾਂ ਟਰਾਲੀ ਤੇ ਪਾ ਰੱਖਿਆ ਜੀ, ਰੇਹੜੀ ਤੇ ਪਾ ਰੱਖਿਆ। ਇਹ ਕਿਸੇ ਨੂੰ ਉਮੀਦ ਹੀ ਨਹੀਂ ਸੀ ਵੀ ਇਹ ਬੱਸ ਸਟੈਂਡ ਬਾਹਰ ਜਾਊਗਾ, ਵੀ ਇਹ ਸੀਗਾ ਵੀ ਸ਼ੋਸ਼ੇ ਹੈ। ਪਰ ਹੁਣ ਜਦੋਂ ਪਤਾ ਲੱਗਿਆ ਵੀ ਬੱਸ ਸਟੈਂਡ ਬਾਹਰ ਜਾ ਰਿਹਾ, ਤਾਂ ਹੀ ਉੱਠੇ ਹਾਂ ਅਸੀਂ ਵੀ ਇਹ ਸਾਨੂੰ ਵੀ ਪਤਾ ਲੱਗਿਆ ਹੁਣ ਜਾ ਰਿਹਾ।
ਮੁੱਖ ਮੰਤਰੀ ਜੀ ਨੇ ਕਿਹਾ ਸੀਗਾ ਵੀ ਲੋਕਾਂ ਦੇ ਜਿਹੜੇ ਰਾਏ ਤੇ ਹੀ ਚੱਲਿਆ ਜਾਊ।
ਹਾਂ, ਉਹਨਾਂ ਨੇ ਇਹ ਕਿਹਾ ਸੀ।
ਹਾਂ, ਲੋਕਾਂ ਨੇ ਇਹ ਕਿਹਾ ਸੀ ਵੀ ਇਹਨੂੰ ਲੋਕਾਂ ਦੀ ਰਾਏ ਨਾਲ ਚੱਲਾਂਗੇ, ਪਰ ਹੁਣ ਇੱਥੇ ਤਾਂ ਮੇਰਾ ਖਿਆਲ ਲੋਕਾਂ ਦੀ ਰਾਏ ਨਹੀਂ ਸੁਣੀ ਗਈ। ਸ਼ਹਿਰ ਦਾ ਕੋਈ ਵੀ ਬੰਦਾ ਇਹ ਨਹੀਂ ਕਹੂਗਾ ਵੀ ਇਹ ਵਾਇਬਲ ਹੈ ਕਿਸੇ ਤਰ੍ਹਾਂ ਵੀ। 7 ਕਿਲੋਮੀਟਰ ਜਾਂ ਬਾਹਰ ਜਾ ਕੇ ਇੱਕ ਨੁੱਕਰ ਤੇ, ਜਿੱਥੇ ਕੋਈ ਆਬਾਦੀ ਨਹੀਂ, ਉਸ ਥਾਂ ਤੇ ਬੱਸ ਸਟੈਂਡ ਨੂੰ ਬਣਾਇਆ ਜਾ ਰਿਹਾ। ਦੇਖੋ, ਲੁਧਿਆਣਾ ਹੈ, ਅੰਮ੍ਰਿਤਸਰ ਹੈ, ਜਲੰਧਰ ਹੈ, ਉੱਥੇ ਕਿੰਨੇ ਕਰਾਊਡਡ ਹੈ, ਉੱਥੇ ਬੱਸ ਸਟੈਂਡ ਉੱਥੇ ਹੀ ਰੱਖੇ ਗਏ, ਉੱਥੇ ਐਲੀਵੇਟਡ ਰੋਡ ਬਣਾਈਆਂ ਗਈਆਂ, ਪੁਲ ਬਣਾਏ ਗਏ ਆ। ਉਸੇ ਤਰ੍ਹਾਂ ਹੀ ਬਣਾਏ ਤੇ ਇਹਨਾਂ ਨੇ ਇੱਕ ਪਟਿਆਲਾ ਬੱਸ ਸਟੈਂਡ ਕੱਢਿਆ, ਉਸੇ ਦੇ ਹੀ ਜਾ ਕੇ ਸਰਵੇ ਕਰ ਲੈਣ ਵੀ ਲੋਕੀ ਉੱਥੇ ਕਿੰਨੇ ਦੁਖੀ ਹੈ। 25 ਸਾਲ ਹੋ ਗਏ, ਬਰਨਾਲਾ ਬੱਸ ਸਟੈਂਡ ਬਾਹਰ ਕੱਢਿਆ ਸੀ, ਅੱਜ ਤੱਕ ਸਥਾਪਿਤ ਨਹੀਂ ਹੋ ਸਕਿਆ। ਬੱਸ ਸਟੈਂਡ ਬਾਹਰ ਕੱਢਣਾ ਹੱਲ ਨਹੀਂ। ਬੱਸ ਸਟੈਂਡ, ਰੇਲਵੇ ਸਟੇਸ਼ਨ, ਇਹ ਜਿਹੜੇ ਆ ਲੋਕਾਂ ਦੇ ਨੀਅਰੈਸਟ ਹੋਣੇ ਚਾਹੀਦੇ ਆ, ਮਾਰਕੀਟ ਦੇ ਨੀਅਰੈਸਟ ਹੋਣੇ ਚਾਹੀਦੇ ਆ, ਕਿਉਂਕਿ ਜੇ ਹੁਣ ਉਹ ਇੰਨੀ ਦੂਰੋਂ ਕੋਈ ਲੇਡੀ ਸਵਾਰੀ ਹੈ, ਬੱਚੀ ਹੈ, ਬਜ਼ੁਰਗ ਹੈ, ਜਿਹੜੇ ਹੁਣ 4:15 ਵਜੇ ਬੱਸ ਸਰਵਿਸ ਸ਼ੁਰੂ ਹੋ ਜਾਂਦੀ ਹੈ ਤੜਕੇ ਸੁਬਾਹ ਤੇ ਰਾਤ ਦੇ 11 ਵਜੇ ਤੱਕ ਬੱਸ ਸਰਵਿਸ ਆਉਂਦੀ ਹੈ। ਉੱਥੋਂ ਹੁਣ ਜੇ ਕੋਈ ਮਲੋਟ ਰੋਡ ਤੋਂ ਆਟੋ ਲੈ ਕੇ ਆਉਂਦਾ, ਕੀ ਆਪਾਂ ਸਮਝਦੇ ਹਾਂ ਵੀ ਵਾਇਬਲ ਹੈ? ਉਹ ਸੁਰੱਖਿਆ ਹੈ ਉਹਦੀ? ਸੁਰੱਖਿਆ ਤਾਂ ਅੱਜ ਨਹੀਂ ਹੈਗਾ, ਮਾੜਾ ਜਿਹਾ ਦੁਪਹਿਰਾ ਚੜ੍ਹਿਆ ਹੁੰਦਾ, ਦੁਪਹਿਰੇ ਚੜ੍ਹੇ ਤੁਰੇ ਜਾਂਦੇ, ਧੁੱਪ 'ਚ ਵੀ ਸੜਕ ਸੁੰਨੀ ਹੁੰਦੀ ਹੈ, ਉੱਥੇ ਲੁੱਟ ਲਏ ਜਾਂਦੇ ਆ। ਤੇ ਇਹਦੇ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਹੋ ਜੂ। ਜਿਹੜੇ ਮਾਰਕੀਟ 'ਚ ਇੱਥੇ ਲੋਕ ਜਵਾਕ ਕੰਮ ਕਰਦੇ ਆ, ਹਰੇਕ ਦੁਕਾਨ ਤੇ ਦੋ ਦੋ ਚਾਰ ਚਾਰ ਜਵਾਕ ਕੰਮ ਕਰਦੇ ਆ, ਜਿੰਨੇ ਕੁ ਉਹਨਾਂ ਨੂੰ ਤਨਖਾਹ ਮਿਲਦੀ, ਓਨੇ ਤਾਂ ਫਿਰ ਇਹਨਾਂ ਦਾ ਕਿਰਾਇਆ ਹੀ ਲੱਗ ਜਾਇਆ ਕਰੂਗਾ, ਨਾਲ ਮਾਰਕੀਟ ਦਾ ਬੇੜਾ ਵੀ ਡੁੱਬੂਗਾ, ਬਿਲਕੁਲ ਮਾਰਕੀਟ ਫੇਲ ਹੋ ਜੂਗੀ ਸਾਰੀ ਬਠਿੰਡੇ ਦੀ।
ਲੋਕ ਤੁਹਾਡੇ ਨਾਲ ਸਾਰੇ ਜੀ ਗੱਲ ਕਰੀ ਦਾ
ਦੇਖੋ ਜੀ, ਅਸੀਂ ਜੋ ਮਾਰਕੀਟਾਂ ਕੀਤੀਆਂ, ਅੱਜ ਹੁਣ ਕੱਪੜਾ ਮਾਰਕੀਟ ਨਾਲ ਹੈ, ਮਹਿਣਾ ਚੌਂਕ ਹੈ, ਤੇ ਅੱਜ ਜੋ ਬਾਕੀ ਕਿੱਕਰ ਬਾਜ਼ਾਰ ਹੈ, ਧੋਬੀ ਬਾਜ਼ਾਰ ਵਾਲੇ ਆ, ਵਪਾਰ ਮੰਡਲ ਵਾਲੇ ਆ, ਸਾਰੇ ਆਏ ਆ। ਨਾਲ ਦੇ ਪਿੰਡਾਂ ਦੀਆਂ ਪੰਚਾਇਤਾਂ ਵੀ ਆਈਆਂ, ਨਾਲ ਦੇ ਪਿੰਡਾਂ ਵਾਲੇ ਵੀ ਆਏ ਆ, ਕਿਸਾਨ ਯੂਨੀਅਨ ਵਾਲੇ ਵੀ ਆਏ ਆ, ਹੋਰ ਜਥੇਬੰਦੀਆਂ ਵੀ, ਵੱਖ-ਵੱਖ ਜਥੇਬੰਦੀਆਂ ਜੋ ਸ਼ਹਿਰ ਨੂੰ ਪਿਆਰ ਕਰਨ ਵਾਲੇ ਲੋਕ ਆਏ ਆ। ਐਮਸੀ ਘੱਟੋ ਘੱਟ 8 ਐਮਸੀ ਬੈਠੇ ਆ, ਐਮਸੀ ਵੀ ਆਏ ਆ ਤੇ ਸਾਰੇ ਆ ਰਹੇ।
ਹੁਣ ਇਸ ਸੰਘਰਸ਼ ਨੂੰ ਜਿਹੜਾ ਪਿੰਡਾਂ ਤੱਕ ਵੀ ਲਿਜਾਇਆ ਜਾਏਗਾ?
ਬਿਲਕੁਲ, ਅਸੀਂ ਪਿੰਡਾਂ 'ਚ ਜਾ ਕੇ ਸਾਰੀਆਂ ਪੰਚਾਇਤਾਂ ਨੂੰ ਨਾਲ ਲਵਾਂਗੇ, ਉਹਨਾਂ ਦੇ ਮਤੇ ਵੀ ਪਵਾ ਕੇ ਮੁੱਖ ਮੰਤਰੀ ਨੂੰ ਭੇਜਾਂਗੇ ਤੇ।